ਤੁਸੀਂ ਪੁਰਾਣੇ ਜੇ। ਲਓ ਜੀ, ਆਪਣੇ ਪਿੰਡਾਂ ਦੇ ਵਿੱਚ ਆ ਗਈ ਆ ਵੱਡੀ ਮਸ਼ੀਨ। ਇੱਧਰ ਵੇਖੋ, ਇਹਨੂੰ ਪੰਜ ਬੰਦੇ ਨਹੀਂ ਚੁੱਕ ਸਕਦੇ। ਇੱਧਰ ਵੇਖੋ।
ਮਾਰੀ ਆ ਝੂਠ।
ਚੁੱਪ ਕਰ ਕੰਜਰ ਦੇ, ਸੱਚੀ ਨਹੀਂ ਪੰਜ ਬੰਦੇ ਚੁੱਕ ਸਕਦੇ। ਇੱਧਰ ਵੇਖੋ।
ਪਤਾ ਹੀ ਆ। ਬਾਕੀ ਸਾਰਾ ਬਲੌਗਰ ਅੱਜ ਸਾਡੇ ਇੱਥੇ ਆਇਆ ਏ।
ਹਾਂ, ਕਵੀ ਸਾਹਿਬ ਨਾਲ ਨੇ।
ਕਵੀ ਸਾਹਿਬ।
ਹਾਂਜੀ, ਹਾਂਜੀ, ਡਰਾਈਵਿੰਗ ਕਰ ਰਹੇ ਨੇ ਅੱਗੋਂ ਤੇ ਆਹ ਵੇਖੋ ਕਿੱਡਾ ਕਿੱਡਾ ਗੱਠੂ ਏ।
ਉਂਗਲਾਂ ਕੁੜੀ ਜਾਵੇ ਵਿੱਚ ਆ।
ਇਹ ਅੱਗੇ ਨਾ ਕਈ ਕੰਧਾਂ ਕਰ ਲੈਂਦੇ ਹੁੰਦੇ ਸੀ ਗੱਠਾਂ ਦੀਆਂ। ਉਹ ਉਂਗਲਾਂ ਅੱਗੇ ਅੱਗੇ। ਕਈ ਕੰਧਾਂ ਕਰ ਲੈਂਦੇ ਹੁੰਦੇ ਸੀ ਗੱਠਾਂ ਦੀਆਂ, ਛੋਟੀਆਂ ਗੱਠਾਂ ਦੀਆਂ।
ਹੁਣ ਨਹੀਂ ਕੰਮ ਚੱਲਦਾ।
ਇਹਨੂੰ ਬਾਬਾ ਜੀ ਨਾ ਤਾਂ ਨਾ ਤਾਂ ਵਿੱਚ ਕੰਧਾਂ ਹੋਣ ਇਹਦੇ ਨਾਲ, ਨਾ ਕੁਛ।
ਬੰਦੇ ਭੱਜਣੇ ਆ।
ਬਾਬਾ ਜੀ ਬੇਸ਼ੁਮਾਰ ਵੱਡੀ ਗੱਠ ਏ। ਅਸੀਂ ਤਾਂ ਆ ਗਏ ਹਾਂ ਵੀ ਦੋ ਚੱਲ ਚੁੱਕ ਕੇ ਲੈ ਜਾਵਾਂਗੇ, ਕੋਈ ਡੰਗਰਾਂ ਡੁੰਗਰਾਂ ਨੂੰ ਪਾਵਾਂਗੇ, ਤੇ ਆਹ ਤਾਂ ਬਾਬਾ ਜੀ 10 ਬੰਦੇ ਨਹੀਂ ਚੁੱਕ ਸਕਦੇ। ਬੱਲੇ ਬੱਲੇ, ਵੱਡੇ ਗੱਠੂ। ਇਹ ਹੈਗੀਆਂ ਵਧੀਆ ਵੈਸੇ, ਆਹ ਕਿੱਲੇ ਚੋਂ ਥੋੜੀਆਂ ਜਿਹੀਆਂ ਹੀ ਬਣਦੀਆਂ। ਤੇ ਆਪਣੇ ਮਸ਼ੀਨ ਆ ਗਈ ਆ ਇਹ, ਤੇ ਮਸ਼ੀਨ ਵੀ ਤੁਹਾਨੂੰ ਵਿਖਾ ਦਿੰਦੇ ਆਹ। ਲਓ ਜੀ, ਅਸੀਂ ਲਾ ਕੇ ਜੁਗਾੜ ਆਪਦੀ ਗੱਡੀ ਖੜ੍ਹੀ ਕਰਤੀ ਆ ਤੇ ਪੈਰ ਸਾਡੇ ਪੈ ਗਏ ਆ ਤੇ ਚਾਬੀ ਵਿੱਚੋਂ ਕੱਢ ਲਾ। ਹੁਣ ਖੈਰ, ਅੱਲਾ ਖੈਰ ਕਰੇ।
ਲਓ ਜੀ। ਹਾਈਟ ਕਿੰਨੀ ਆ ਮਤਲਬ?
ਹਾਂ, ਬੰਦਾ ਆਪਣਾ ਚੁੱਕ ਕੇ ਵੇਖ, ਸਿਰ ਤੇ ਚੁੱਕ, ਸਿਰ ਤੇ ਚੁੱਕ, ਚੁੱਕ ਰੱਖੋ ਇਹਦੇ ਤੇ।
ਵਿਖਾਵੇਗਾ ਨਾ।
ਚੁੱਕ ਕੇ ਵਿਖਾਊਗਾ। ਸਿਰ ਤੇ ਰੱਖ ਦਈਏ ਪੰਜ ਸੱਤ ਬੰਦੇ ਚੁੱਕ ਕੇ।
ਨਹੀਂ, ਉਹ ਵਾਹਵਾ ਬਲਾ ਤਗੜੀ।
ਤਗੜੀ, ਇਹਦਾ ਹਿੱਲਣ ਨਹੀਂ ਡਈ।
ਕਿੰਨਾ ਹੋਊਗਾ, 5 ਕੁਇੰਟਲ?
ਜ਼ਿਆਦਾ ਹੋਊਗਾ।
ਟਾਇਟ ਨਹੀਂ ਇੰਨਾ ਕੀਤਾ ਮਾਰ।
ਹੈਂ?
ਟਾਇਟ ਨਹੀਂ ਕਰਦਾ।
ਚਾਚੇ ਨੂੰ ਮਾਰ।
ਟਾਈਟ ਕਰਕੇ ਧਾਗਾ ਤੋੜਨਾ ਸੀ।
ਚਾਚੇ ਨੂੰ ਮਾਰ ਫੋਨ, ਫੋੜ ਲਾਇਆ ਹੋਊਗਾ, ਤੂੜੀ ਮੁੱਕੀ ਹੋਈ ਆ। ਟਾਇਰਾਂ ਤੇ ਰੱਖ ਕੇ ਆਇਆ।
ਫੋੜ ਤੇ ਲਾਏ ਉਹਦੇ ਨੂੰ ਸਿਰ ਤੇ ਕੌਣ ਚੁੱਕੂਗਾ?
ਓਏ, ਫੋੜ ਦੇ ਟਾਇਰਾਂ ਤੇ ਰੱਖ ਕੇ ਨੇ ਐਂ ਕਰਦੇ ਤੁਰੇ ਜਾਣਾ।
ਲਓ ਜੀ, ਇੰਨਾ ਇਹਦਾ ਤੋਰਾ ਤੇ johndere 5057 ਖਿੱਚਦਾ ਪਿਆ ਇਹਨੂੰ। ਸਫਾਈ ਵੀ ਪੂਰੀ ਆ, ਜੇ ਬੁੱਥੇ ਵਾਲਾ ਚੰਗੀ ਤਰ੍ਹਾਂ ਵੱਜਾ ਹੋਵੇ ਤੇ। johndere 4x4 ਖਿੱਚਦਾ ਪਿਆ ਇਹਨੂੰ। ਜਿੰਨੀ ਇਹਦੀ ਸਪੀਡ ਆ, ਮੇਰੇ ਹਿਸਾਬ ਨਾਲ ਕਿੱਲੇ ਤੇ 15 ਕੁ ਮਿੰਟ ਲੱਗਦੇ ਹੋਣੇ ਤੇ ਬਹੁਤ ਵਧੀਆ ਚੀਜ਼ ਹੈ। ਵਲੀ ਆਉਂਦੀ ਵਿੱਚ ਹੀ ਸਾਰਾ ਕੁਝ। ਐਡਾ ਅੰਡਾ ਦਿੰਦੀ, ਐਡਾ ਵੇ, ਬੇਸ਼ੁਮਾਰ ਵੱਡੀ ਗੱਲ। ਜਿੱਥੇ ਖੜ੍ਹ ਜਾਂਦੀ, ਪੰਜ ਸੱਤ ਬੰਦੇ ਨਾਲ ਰੱਖੇ ਨਾ, ਉੱਥੇ ਹੀ ਬੁੱਤ ਬਣਾ ਕੇ ਕੁੱਟੀ ਆਉਂਦੇ ਵਿੱਚ ਤੀਲੇ ਖਬੋ ਖਬੋ ਕੇ। ਕੋ ਖੜਾ ਭਾਊ, ਬਣਾ ਲਾ ਬੁੱਤ ਸਾਡਾ ਪਹਿਲਾਂ। ਇੰਨੀ ਸਪੀਡ ਆ।
ਲਓ ਜੀ, ਐਡੀ ਗੱਠ ਸੁੱਟਦੀ ਬਾਹਰ ਇੱਕ ਵਾਰੀ ਕੱਢ ਕੇ। ਵੱਡੀ ਮਸ਼ੀਨ ਜਿਹੜੀ ਆਪਾਂ ਕਈ ਵਾਰੀ ਬਾਹਰ ਜਾਂ ਫੋਰਨ ਦੇ ਵਿੱਚ ਚੱਲਦੀ ਵੇਹਣੇ, ਇਹ ਆਪਣੇ ਕੋਲ ਪਿੰਡਾਂ ਦੇ ਵਿੱਚ ਆ ਚੁੱਕੀ ਹੈ ਤੇ ਆਹ ਤੁਹਾਨੂੰ ਦਿਖਾ ਰਹੇ ਹਾਂ ਤੁਹਾਡੇ ਕੋਲ। ਨਵਾਂ ਟਰੈਕਟਰ ਤੇ ਨਵਾਂ ਹੀ ਬੇਲਰ ਆ, ਨਵੀਂ ਮਸ਼ੀਨ ਆ। 50-57 ਟਰੈਕਟਰ ਖਿੱਚਦਾ ਇਹਨੂੰ। ਇੱਧਰ ਵੇਖੋ, ਵਲ ਵਲ ਸੁੱਟੀ ਆਉਂਦੀ, ਫੱਕੇ ਭਰੀ ਆਉਂਦੀ ਅੰਦਰ ਕੇ, ਫੱਕੇ ਤੇ ਫੱਕਾ ਮਾਰੀ ਆਉਂਦੀ। ਇੱਧਰ ਵੇਖ ਲਓ, ਸਪੀਡ ਚੈੱਕ ਕਰੋ ਤੁਸੀਂ ਆਪ, ਹਿਸਾਬ ਲੈਣਾ ਵਾਲਾ ਕਿੱਲਾ ਕਿੰਨੇ ਚਿਰ ਚ ਬਣਾਉਂਦੀ ਆ। ਵਾਕਈ ਬਹੁਤ ਸਪੀਡ ਆ ਜੀ। ਸਲਾਬਿਆ ਫਿਰ ਨਹੀਂ ਛੇਤੀ ਕਰਦੀ।
ਤੜਕੇ ਆ ਕੇ ਫਰਕ ਪੈਂਦਾ।
ਅੱਛਾ, ਸਲਾਬੇ ਨਾਲ ਫਰਕ ਪੈਂਦਾ, ਸੁੱਕਾ ਕੱਢੀ ਆਉਂਦੀ।
2 ਵਜੇ ਤੇ ਚੱਲਦੀ ਆ।
2 ਵਜੇ ਤਾਈਂ ਰਾਤ ਦੇ। ਫਿਰ ਤੇ 40-45 ਕਿੱਲੇ ਕੱਢ ਦਿੰਦੇ ਹੋਣੀ ਇੱਕ ਦਿਨ ਦਾ 2 ਵਜੇ ਤੱਕ।
ਆਰਾਮ ਨਾਲ।
ਤੇ ਇਹਨੂੰ ਚੱਕਦੇ ਕਾਹਦੇ ਨਾਲ ਗੱਠਾਂ ਨੂੰ?
ਉਹ ਹੈਗਾ।
ਉਹ ਬੇਲਰ ਜੇ ਨਾ, ਤੇ ਟਰਾਲੇ ਵੀ ਆਪਦੇ ਹੀ ਆ।
ਆਪ ਹੀ ਆ।
ਇਹ ਫਿਰ ਇੱਥੋਂ ਵਾਲੀ ਲੈਂਦਾ ਬੇਰ ਨੂੰ ਦੂਜਾ ਫਾਜ਼ਿਲਕਾ?
ਨਾ ਨਾ, ਆਪਣਾ ਕੁੰਡਲਾ।
ਕੋਟਲੇ ਜਾਂਦੀਆਂ ਹੈਂ?
ਕੁੰਡਲਾ, ਕੁੰਡਲਾ।
ਖੂੰਦਣਾ। ਠੀਕ ਆ।
ਕਿ ਉਹਦੇ ਕੰਪਿਊਟਰ ਆ, ਉਹਨੇ ਮਾੜਾ ਸਮਝਾਇਆ ਮਾਲਕ ਨੇ, ਉਸੇ ਹਿਸਾਬ ਨਾਲ।
ਅੱਛਾ, ਵਿੱਚ ਕੰਪਿਊਟਰ ਆ ਉਹਦੇ? ਤੁਹਾਨੂੰ ਸਾਰਾ ਪਤਾ ਹੈ ਉਹਦਾ, ਹੈਂ?
ਆਪਾਂ ਤਾਂ ਵੇਖੀ ਜਾਂਦੇ ਹੋਵੇ 4, 6-7 ਦਿਨ ਹੋ ਗਏ।
ਇਹ ਧਾਗਾ ਧੁੱਗਾ ਜਿਹੜਾ ਵਿੱਚ ਵਲਦੀ, ਉਹਦਾ ਕੀ ਸਿਸਟਮ ਹੈ?
ਵਿੱਚ ਨਹੀਂ ਵਲਦੀ।
ਨਹੀਂ, ਆ ਜਿਹੜੇ ਪੰਡਾਂ ਜਿਹੀਆਂ ਵਲਦੀ ਉਹ।
ਪੱਠੇ ਲੱਗੇ ਆ, ਪੱਠੇ, ਪੱਠੇ
ਤੇ ਕਿੰਨੇ ਟਾਈਮ ਬਾਅਦ ਬਦਲਣਾ ਪੈਂਦਾ?
ਕੀ ਧਾਗਾ? ਧਾਗੇ ਕੱਢ ਦਿੰਦੀ ਆ 25-30 ਕਿੱਲੇ।
25-30 ਕਿੱਲਿਆਂ ਬਾਅਦ ਗੁੱਛਾ ਕਿੱਡਾ ਕੁ ਹੁੰਦਾ ਵਾ, ਵੱਡਾ ਹੋਣਾ।
ਹਾਂ।
ਤੇ ਉਹਦੇ ਵਿੱਚ ਪਾਉਣਾ ਪੈਂਦਾ ਹੈ।
ਹਾਂ, ਹਾਂ।
ਜਿਵੇਂ ਉਹ ਪਰ ਪਹਿਲੀ ਜਿਹੜੀਆਂ ਪੁਰਾਣੀਆਂ ਗੱਠਾਂ ਸੀ, ਉਹ ਧਾਗਾ ਤੋੜ ਦਿੰਦੀ ਹੁੰਦੀ, ਇਹਦੇ 'ਚ ਤੇ ਨਹੀਂ ਕੋਈ ਦਿੱਕਤ ਆਉਂਦੀ?
ਨਾ, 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 ਇਹ ਤੋਂ ਡਬਲ ਲੈ ਜਾਂਦੀ ਹੈ।
ਅੱਛਾ।
ਧਾਗਾ। ਇਹ ਚ ਧਾਗਾ ਡਬਲ ਨਹੀਂ ਲੈਂਦੀ।
ਸਿੰਗਲ ਪਟਾ ਹੀ ਆ।
ਹਾਂ, ਹਾਂ।
ਵੀ ਤੋੜਦੀ ਨਹੀਂ ਗੀ ਧਾਗਾ ਇਹ।
ਉਹ ਧਾਗਾ ਕਿਤੇ ਮਾੜਾ ਆ ਜੇ ਤਾਂ ਕੀ ਆਖਣਾ।
ਹਾਂ, ਨਹੀਂ ਤਾਂ ਉਹਦੇ 'ਚ ਨਾ ਖਰਾਬ ਨਹੀਂ ਕਰਦੀ, ਉਹ ਤਾਂ ਟੁੱਟਦਾ ਬੜਾ ਸੀ ਧਾਗਾ ਉਹਦੇ 'ਚ।
ਹਾਂ, ਟੁੱਟ ਜਾਂਦਾ।
ਠੀਕ ਆ, ਵੀ ਇਹਨੇ ਧਾਗਾ ਇੱਕ ਨਾ ਪਟਾ ਪਾ ਦੇਣਾ, ਇਹਦੇ 'ਚ ਟੁੱਟਣ ਟੁੱਟਣ ਦਾ ਕੋਈ ਚੱਕਰ ਨਹੀਂ ਗਾ।
25-30 ਕਿੱਲੇ ਵਾਹਣ
ਤੇ ਜਦੋਂ ਗਿੱਲਾ ਆ ਜਾਂਦਾ ਹੋਣਾ, ਤੋਰਾ ਘਟ ਜਾਂਦਾ ਹੋਣਾ ਟਰੈਕਟਰ ਦਾ।
ਉਹ ਗਿੱਲਾ ਆ ਕੇ ਤਾਂ ਫਿਰ ਉਹ ਥੱਲੇ ਰੂਲੇ ਆ ਵਿੱਚ ਉਹਦੇ ਦੋ ਜੇ, ਉਹ ਉਹਨਾਂ ਚ ਵਲਿਆ ਜਾਂਦਾ।
ਆਹ ਜਿਹੜਾ ਥੱਲੇ ਮਾਰਦੇ ਕਰਚਿਆਂ ਵਾਲਾ, ਇਹ ਵੀ ਆਪਦਾ ਹੀ ਹੁੰਦਾ ਤੁਹਾਡਾ?
ਜਿਹੜਾ ਇਹ ਨਹੀਂ।
ਅੱਛਾ।
ਇਹ ਉਹ ਇੱਕ ਮੁੰਡਾ ਹੋਰ ਛੱਡਿਆ।
ਨਹੀਂ ਹੁੰਦਾ ਤਾਂ ਸਾਰਾ ਸਿਸਟਮ ਤੁਹਾਡਾ ਹੀ ਆ।
ਹਾਂ।
ਠੀਕ ਆ। ਖਰਚਾ ਖੁਰਚਾ ਤਾਂ ਨਹੀਂ ਕੋਈ ਲੈਂਦੇ, ਕਿਸਾਨਾਂ ਦਾ ਵੀ ਲੈਂਦੇ?
ਉਹ ਨਹੀਂ ਪਤਾ ਯਾਰ, ਇਸ ਗੱਲ ਦਾ ਪੁੱਛਿਆ ਹੀ ਨਹੀਂ ਮਾਲਕ ਨੂੰ ਮੈਂ।
ਠੀਕ ਆ।
ਹਾਂ।
ਚਲੋ ਵਧੀਆ, ਇਹ ਵਧੀਆ ਸਗੋਂ ਯਾਰ ਆਹ ਸਿਸਟਮ।
ਇਹ ਉੱਥੇ ਟਾਕ ਲੱਗੀ ਜਾਂਦਾ ਆਪਣਾ ਕੁੰਡਲਾ। ਅੱਛਾ। ਇਹ ਉਧਰ ਦੇ ਆ ਸੂਤਗੜ੍ਹ ਨਹੀਂ ਇਹ।
ਅੱਛਾ, ਇਹ ਮਸ਼ੀਨ ਉਧਰ ਦੀ ਆ?
ਚੌਧਰੀ, ਚੌਧਰੀ। ਚੌਧਰੀ ਦੇ ਜਾਣ। ਉਹ ਖਰੀਦਦੀ ਜਾਂਦੇ ਆ, ਬਾਅਦ ਚ ਟਰੱਕਾਂ ਤੇ ਜਾਊ ਮਾਲ ਗੁਜਰਾਤ ਨੂੰ।
ਤਾਂ ਹੀ ਮੈਂ ਆਖਣਾ, ਮੈਂ ਗੱਦਾਂ ਡੋਬ ਤਾਂ ਨਹੀਂ ਐਵੇਂ ਦਾ ਸਿਸਟਮ ਲੈਂਦੇ।
ਹਾਂ, ਇਹ ਵਾਕਈ ਦੂਰ ਜਾਣਾ ਮਾਲ ਵਾਕਈ ਇਹ। ਨਹੀਂ ਤਾਂ ਆਪਣੇ ਇੱਥੇ ਕਿੱਥੇ ਏਡੀਆਂ ਗੱਠਾਂ ਲੈਣ ਵਾਲੇ। ਜੀ ਸਾਹਮਣੇ ਆ ਗਏ, ਬਿਲਕੁਲ ਸਾਹਮਣੇ।
ਉਹਨੇ ਚੱਪਲਾਂ ਬੜੀਆਂ ਫੇਰਨੀਆਂ।
ਐਡਰੈਸ ਵੀ ਵੇਖ।
ਆ ਤੁਸੀਂ ਦੱਸੋ ਨਾ, ਤੁਸੀਂ ਪੁਰਾਣੇ ਜੇ। ਆ ਸਮਰਾ ਸਾਹਿਬ, ਸਮਝਾਓ ਸਾਨੂੰ ਕੀ ਇਹਦਾ ਸਿਸਟਮ ਹੈ। ਆਹ ਕਿਹੜੀ ਗੱਲੋਂ ਹਿੱਲਦਾ?
ਇਹ ਇੱਥੋਂ ਨਟ ਖੁੱਲ ਗਏ।
ਅੱਛਾ, ਨਟ ਖੁੱਲੇ ਇੱਥੋਂ। ਠੀਕ ਹੈ।
ਬਾਹਰ ਦਾ ਪ੍ਰੋਜੈਕਟ ਜੀ।
ਬਾਹਰ ਦਾ ਪ੍ਰੋਜੈਕਟ ਜੀ, ਬਾਹਰ ਦਾ।
ਲਿਖਿਆ ਸਾਰਾ।
ਬੰਦੇ ਆਪਣੇ ਆ ਤੇ ਪ੍ਰੋਜੈਕਟ ਬਾਹਰ ਦਾ। ਸੁਪਰੀਮਾ 165 HTI। ਇਹਦਾ ਧਾਗਾ ਧੂਗਾ ਫਿਰ ਕਿੱਥੇ ਪੈਂਦਾ ਹੋਏ? ਅੱਛਾ, ਮੂਹਰਲੇ ਪਾਸੇ ਧਾਗਾ ਪੈਂਦਾ ਹੈ।
ਅਗਲੇ ਬੰਨੇ।
ਅਗਲੇ ਬੰਨੇ ਧਾਗਾ ਪੈਂਦਾ ਇਹਦਾ। ਉਧਰੋਂ ਹਿੱਲਦਾ ਕਿਉਂ ਸਿਸਟਮ ਇੱਕ ਥੋੜਾ ਜਿਹਾ? ਕਿ ਨਟ ਨੂਟ ਡਿੱਗਿਆ?
ਇਹਦਾ?
ਆਹ ਪਰਲਾ ਸਿਸਟਮ।
ਉਹ ਥੋੜੀ ਜਿਹੀ ਸ਼ੀਲਡ ਨਾ ਕੱਸਣ ਵਾਲੀ ਆ।
ਅੱਛਾ, ਉਹ ਕੱਸਣ ਵਾਲੀ ਸ਼ੀਲਡ ਆ। ਠੀਕ ਆ। ਤੇ ਧਾਗਾ ਫਿਰ ਉਹ ਅਗਲੇ ਪਾਸੇ ਪੈਂਦਾ ਇਹਦਾ?
ਧਾਗਾ ਅੱਗੇ ਨੈਟ ਪੈਂਦਾ, ਧਾਗਾ ਨਹੀਂ।
ਨੈਟ ਪੈਂਦਾ ਇਹਦੇ। ਹਾਂ, ਨੈਟ ਵਰਗਾ ਹੀ ਆ ਸਾਰਾ ਸਿਸਟਮ। ਨੈਟ ਵਰਗਾ ਪੈਂਦਾ। ਅੰਦਰ ਹਵਾ ਨਾ ਖਿੱਚਦਾ ਫਿਰ? ਹਵਾ ਨਾਲ ਹੀ ਖਿੱਚੀ ਆਉਂਦਾ ਅੰਦਰ ਮਸ਼ੀਨ ਆ, ਕੋਈ ਪ੍ਰੈਸ਼ਰ ਨਹੀਂ?
ਨਾ, ਨਾ, ਉਹ ਕੰਬਾਈਨ ਸਿਸਟਮ ਅੱਗੇ।
ਅੱਛਾ, ਉਹ ਕੰਬਾਈਨ ਸੀਟਰ ਪਹਿਲਾਂ ਤਰ੍ਹਾਂ ਹੈ।
ਹਾਂ, ਹਾਂ, ਹਾਂ।
ਇੱਥੋਂ ਹੀ ਖਰੀਦੀ ਕਿ ਬਾਹਰੋਂ ਇੰਪੋਰਟ ਕਰਾਈ ਹੈ? ਕਿੱਥੋਂ? ਇਟਲੀ ਚੋਂ ਹੈ। ਉਹ ਡਰਾਈਵਰ ਵੀ ਆਪਣੇ ਬੇਲੀ ਵਰਗਾ ਲੱਗਦਾ, ਉਹ ਕਿਤੇ ਖੜੇ ਝੋਨੇ ਦੀਆਂ ਨਾ ਬਣਾ ਦੇ। ਉਹਨੂੰ ਦੱਸੋ ਮਾੜਾ ਜਿਹਾ ਉਂਗਲਾਂ ਕਰਕੇ ਵੀ ਇੱਧਰ ਆ। ਤੁਸੀਂ ਤਾਂ ਅਸਲੋਂ ਹੀ ਹੁਣ ਸਿਰਾ ਲਾਈ ਜਾਂਦੇ ਜੀ। ਉਹ ਵੇਲਾ ਨੇ ਸੁੱਟਤਾ। ਨੈਟਾਂ ਨਾਲੇ ਧਾਗਾ ਨਹੀਂ ਵਿੱਚ, ਅਸੀਂ ਅਨਪੜ੍ਹ। ਉਹ ਵਾਕਈ ਭਾਊ ਦੀ ਗੱਲ ਸੁਣੋ, ਜਿਹੜੀ ਪਹਿਲੀ ਮਸ਼ੀਨ ਸੀ ਉਹ ਧਾਗਾ ਬੜਾ ਤੋੜਦੀ।
ਉਹ ਤਾਂ ਹੀ ਤੇ ਵੇਚੀਆਂ ਉਹ।
ਇਹ ਕਿੰਨੀਆਂ ਆ ਗਈਆਂ ਆਪਣੇ ਏਰੀਏ 'ਚ?
ਆਹੀ ਆਈ ਹੈ ਪਹਿਲੀ ਪਹਿਲੀ ਆਪਣੇ ਏਰੀਏ 'ਚ।
ਇੱਥੋਂ ਹੀ ਖਰੀਦੀ ਕਿ ਬਾਹਰੋਂ ਇੰਪੋਰਟ ਕਰਾਈ ਹੈ?
ਬਾਹਰੋਂ ਆਈ।
ਕਿੱਥੋਂ?
ਇਟਲੀ ਤੋਂ।
ਇਟਲੀ ਚੋਂ ਹੈ। ਉੱਥੋਂ ਆਉਂਦੇ ਸਾਰੇ ਸੰਦ ਨਾ ਆਪਣੀ ਇਟਲੀ ਉਟਲੀ ਚੋਂ। ਤੇ ਟਰੈਕਟਰ ਵੀ ਉੱਥੋਂ ਇਟਲੀ ਚੋਂ ਹੀ?
ਨਹੀਂ, ਟਰੈਕਟਰ ਤਾਂ ਇੱਥੇ ਹੀ ਲਿਆ।
ਤੇ ਦੂਜਾ ਇਟਲੀ ਚੋਂ ਆਉਂਦੇ ਵੀ ਹੋਣਗੇ, ਜੇ ਕੋਈ ਦਿੱਕਤ ਹੋ ਜੇ, ਉਹਨਾਂ ਨੇ ਆਖਿਆ ਹੋਊ ਅਸੀਂ ਆ ਕੇ ਠੀਕ ਕਰਾਂਗੇ।
ਹਾਂ, ਹਾਂ।
ਬਸ।
ਇੱਕ ਨਵਾਂ ਚੈਨਲ ਵਧੀਆ ਬਣਾਉਣਾ ਸੀ, ਉੱਤੇ ਅਸੀਂ ਵਲੌਗ ਬਣਾਇਆ ਕਰਨਾ।
ਸਲਾਵਾਂ ਚੱਲੀ ਜਾਂਦੀਆਂ।
ਛੱਟੀਆਂ ਛੱਡਿਆ ਕਰਨੀਆਂ।
ਪੈਲੀ ਬਹੁਤੇ ਬਣਾਈ ਜਾਇਆ ਕਰਾਂਗੇ, ਪੈਣ ਲੱਗ ਗਈ, ਉਹਦਾ ਬਣਾਤਾ। ਉਹ ਬੂਟੇ ਗੋਡਦੇ, ਉਹਦਾ ਬਣਾਤਾ।
ਹੋਰ।
ਤੇ ਬਣਾ ਹੋਣਾ ਤੇ ਬਣਾਇਆ ਨਹੀਂ, ਕੰਟੈਂਟ ਕਰ ਤਾਂ ਲਿਆ ਕਰੋ ਨਾ।
ਪੱਕਾ ਨਹੀਂ ਨਾ ਹੈਗਾ ਚੈਨਲ ਜਿੱਥੇ।
ਓਹੋ, ਮੰਨ ਲਾ ਵੱਢਣ ਤੋਂ ਲੈ ਕੇ
ਓਏ ਤੁਰਦੇ ਗੱਲ ਬਣਦੀ ਹੁੰਦੀ ਆ।
ਨਹੀਂ, ਨਹੀਂ ਯਾਰ, ਮੁੜ ਕੇ ਉਹ ਚੈਨਲ ਨੂੰ ਹੈਕ ਕਰ ਲੈਂਦੇ ਲੋਕ, ਉੱਥੋਂ ਫਿਰ ਚੋਰੀ ਕਰ ਕਰਕੇ ਲੋਕ ਉਹ ਵੀਡੀਓ।
ਅਜੇ ਚੈਨਲ ਬਣਾਇਆ ਨਹੀਂ ਹੈ ਪਹਿਲਾਂ। ਸਪੀਡ ਓਨੀ ਰੱਖਣੀ ਉਹਨੇ, ਹਨਾ?
ਉਹਨੂੰ ਕੰਡ ਲਾਉਣ ਨਹੀਂ, ਉਹਦਾ ਕੰਮ ਕਰਨਾ। ਤੁਸੀਂ ਉਹਨੇ
ਨਹੀਂ, ਪ੍ਰੋਜੈਕਟ ਬਹੁਤ ਵਧੀਆ, ਮਹਿੰਗਾ ਵੀ ਆ ਤੇ ਵਧੀਆ ਵੀ ਆ, ਸਿੱਕੇ ਬੰਦ ਵੀ ਆ।
ਦੂਜਾ ਮਸ਼ੀਨ ਦਾ ਸੌਖਾ।
ਸਫਾਈ ਵੀ ਪੂਰੀ ਆ।
ਬੈਕ ਕਰਕੇ ਕੱਢਣਾ ਪੈਂਦਾ, ਇੱਕ ਗੱਠ ਪਿੱਛੇ ਤੇ ਗੇਅਰ ਬਦਲਣੇ ਪੈਂਦੇ।
ਹਾਂ।
ਧੌਣ ਮੋੜ ਮੋੜ ਪਿੱਛਾਂ।
ਨਹੀਂ, ਉਹ ਮੈਟ ਗੇਅਰ ਨਹੀਂ।
ਧੌਣ ਦੁਖਣ ਲੱਗ ਪੈਂਦੀ ਐ।
ਵਾਕਈ ਸਹੀ ਗੱਲ ਆ। ਉਹ ਵੇ, ਉਹ ਜਿਹੜੇ ਭਾਊ ਦੂਜੇ ਨੇ ਗੇੜੇ ਵਾਲੇ, ਜ਼ੋਰ ਤਾਂ ਪੂਰਾ ਉਹ ਡਰਾਈਵਰ ਤੇ ਲੱਗਦਾ। ਉੱਤੋਂ ਪਟੇ ਵੀ ਘੁੰਮਦੇ ਹੋਵੇ ਹਨਾ, ਪਟੇ ਜੇ ਉੱਤੋਂ ਘੁੰਮਦੇ।
johndere ਕੱਢਣੀ ਪੈਂਦੀ ਆ।
ਹਾਂ ਕੁੜੇ, ਉਹ ਆ ਵਾਰ ਉਹਨੂੰ ਉਹ ਨਹੀਂ, ਉਹ ਸਿੱਧਾ।
ਤੁਹਾਡਾ ਜੀ ਕਰ ਰਿਹਾ ਕਿ ਖਿਲਾਰ ਕੇ ਤੁਹਾਨੂੰ ਸਾਰੀ ਖੋਲ ਕੇ ਵਿਖਾਵਾਂ।
ਵੇਖ ਵੇਖ ਵੀ ਜਾਣ ਕੇ ਤੇ ਫੇਰ ਮਿਲੂ।
ਉਹਨੂੰ ਮੁੜ ਕੇ ਜੜਨੀ ਨਾ ਆਵੇ, ਤੁਸੀਂ ਇੱਥੋਂ ਚਲੇ ਜਾਓ ਜਾਂ ਭਲੋ ਫੜਿਆ ਰਵੇ।
ਨਹੀਂ, ਤੋਰਾ ਤਾਂ ਵਾਕਈ ਦੂਜੀ ਮਸ਼ੀਨ ਨਾਲੋਂ ਦੁੱਗਣਾ। ਮਾਲ ਵੀ ਦੁੱਗਣਾ ਖਿੱਚਦਾ। ਲਓ ਜੀ, ਇੰਨਾ ਇਹਦਾ ਤੋਰਾ ਤੇ johndere 5057 ਖਿੱਚਦਾ ਪਿਆ ਇਹਨੂੰ। ਸਫਾਈ ਵੀ ਪੂਰੀ ਆ, ਜੇ ਬੁੱਥੇ ਵਾਲਾ ਚੰਗੀ ਤਰ੍ਹਾਂ ਵੱਜਾ ਹੋਵੇ ਤੇ। ਸਾਹਿਬ, ਬਾਏ ਬਾਏ।